ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਸਿਖਰ ਦੁਪਹਿਰ ਹੈ, 1 ਵੱਜ ਗਿਆ, 1 ਤੋਂ 5-10 ਮਿੰਟ ਉੱਤੇ ਹੋ ਗਏ ਹੋਣਗੇ। ਮੈਂ ਨੀਚੇ ਪਈ ਸੀ ਤੇ ਗਰਮੀ ਬਹੁਤ ਸੀਗੀ। ਗੁਰਮਨ ਅੱਜ ਸਕੂਲ ਨਹੀਂ ਗਈ ਗਰਮੀ ਕਾਰਨ, ਇਹਨੂੰ ਗਰਮੈਸ਼ ਗਰਮੀ ਕੋ ਲੱਗੀ ਪਈ ਹੈਗੀ, ਕਿਉਂਕਿ ਇਹਨੇ ਉੱਪਰ ਏਸੀ ਲਾ ਰੱਖਿਆ ਸੀ। ਮੈਂ ਇਹਨੂੰ ਕਿਹਾ ਸੀ ਫੋਨ ਚਾਰਜ ਲਾ ਦੇ, ਤੇ ਮੈਂ ਕਿਹਾ ਚਲੋ ਨੀਂਦ ਤਾਂ ਆਉਂਦੀ ਨਹੀਂ, ਮੈਂ ਹਨਾ ਦੁਪਹਿਰੇ ਦੁਪਹਿਰੇ ਆਪਦਾ ਕੰਮ ਕਰ ਲੈਣੀ, ਫਿਰ ਆਥਣੇ ਮੱਝਾਂ ਦਾ ਟਾਈਮ ਹੋ ਜਾਂਦਾ ਗਾ। ਜਦੋਂ ਮੈਂ ਗਾਹਾਂ ਰਸੋਈ 'ਚ ਸਮਾਨ ਚੱਕਣ ਆਈ, ਗਾਹਾਂ ਫੋਨ ਇਹ ਰਕਾਨ ਉੱਤੇ ਚੱਕ ਲਈ। ਤੇ ਫਿਰ ਮੈਂ ਸੋਚਿਆ ਚਲੋ ਮੈਂ ਕਿਹਾ ਹੇਠਾਂ ਗਰਮੀ ਵੀ ਹਨਾ ਹੈਗੀ ਹੈਗੀ। ਬੀਬੀ ਪਾਠ ਕਰੀ ਜਾਂਦੀ ਸੀ, ਜੇ ਮੈਂ ਉਹ ਕਮਰੇ 'ਚ ਬੈਠੀ ਬੀਬੀ ਨੂੰ ਹਨਾ ਖੜਕੇ ਦੜਕੇ ਨਾਲ ਸੁਰਤੀ ਬਿਰਤੀ ਹਾਲਦੀ ਹੈ, ਜਦੋਂ ਹਨਾ ਬੰਦਾ ਪਾਠ ਕਰਦਾ ਹੋਵੇ, ਖੜਕਾ ਦੜਕਾ ਕੋਲ ਹੋਈ ਜਾਵੇ। ਮੈਂ ਹਰਖ ਉੱਪਰ ਹੀ ਆ ਗਈ, ਬੀਬੀ ਨੂੰ ਕਿਹਾ ਸੀ, ਮੈਂ ਕਿਹਾ ਜਦੋਂ ਤੇਰਾ ਪਾਠ ਹੋ ਗਿਆ ਉੱਪਰ ਆ ਜੀਂ, ਫਿਰ ਮੈਂ ਚਾਹ ਕਰ ਲੂੰਗੀ, ਕਿਉਂਕਿ ਇਹ ਸਰਦਾਰ ਜੀ ਬੀੜੀਆਂ ਲਾਉਂਦੇ ਨੇ ਹੁਣ ਰੇਹ ਵਾਲੀਆਂ। ਆਪਾਂ ਬੀੜੀ ਤੇ ਰੇਹ ਪਾਇਆ ਅੱਜ, ਅੱਜ ਦੀ ਬੀੜੀ ਰਹਿ ਗਈ, ਦੋ ਤਿੰਨ ਦਿਹਾੜੀ ਪਿੱਛੇ, ਦੋ ਤਿੰਨ ਬੀੜੀ ਵਾਲੇ ਪਿੱਛੇ ਸੀ। ਮੈਂ ਤਾਂ ਅੱਡੋ ਅੱਡ ਟੋਕਰੀਆਂ ਚੱਕ ਲਈ। ਤੇ ਭੈਣਾਂ ਦੀ ਡਿਮਾਂਡ ਸੀਗੀ ਇੱਕ ਹਨਾ, ਵੀ ਮਿਰਚ ਦਾ ਅਚਾਰ, ਮਿੱਠਾ ਅਚਾਰ ਦੱਸੋ। ਤੇ ਆਪਾਂ ਅੱਜ ਜਿਹੜਾ ਅਚਾਰ ਬਣਾਵਾਂਗੇ, ਗੁੜ ਵਾਲਾ ਅਚਾਰ ਬਣਾਵਾਂਗੇ ਮਿੱਠਾ, ਤੇ ਰੈਸਪੀ ਦੇਵਾਂਗੇ ਮਿੱਠੇ ਲਾਲ ਮਿਰਚਾਂ ਦਾ ਮਿੱਠਾ ਅਚਾਰ। ਤੇ ਭੈਣਾਂ ਨੇ ਨਾ ਬਹੁਤ ਵਾਰੀ ਕਮੈਂਟ ਕੀਤੇ, ਜਿਹੜੀ ਮੈਂ ਪਿਛਲੇ ਸਾਲ ਵੀਡੀਓ ਪਾਈ ਸੀ, ਮੈਂ ਖੰਡ ਪਾ ਕੇ ਬਣਾਇਆ ਸੀ, ਐਤਕੀਂ ਆਪਾਂ ਗੁੜ ਵਾਲਾ ਅਚਾਰ ਬਣਾਵਾਂਗੇ। ਤੇ ਹੋ ਸਕੇ ਖੰਡ ਤੋਂ ਆਪਾਂ ਦੂਰ ਰਹੀਏ, ਮੈਂ ਬਹੁਤ ਘੱਟ ਵਰਤ ਰਹੀ ਹਾਂ ਐਤਕੀਂ ਗੁੜ। ਤੇ ਆਪਾਂ ਬਣਾਵਾਂਗੇ ਜੀ ਟਿੰਡੇ ਦੀ ਸਬਜ਼ੀ।
ਗੁੜ ਘੱਟ ਵਰਤ ਰਹੇ।
ਖੰਡ ਘੱਟ ਵਰਤਾਂਗੇ, ਗੁੜ ਜ਼ਿਆਦਾ ਵਰਤਾਂਗੇ। ਤੇ ਹੋ ਸਕੇ ਹਨਾ ਜੀ, ਅੱਜ ਆਪਾਂ ਖਾਵਾਂਗੇ ਟਿੰਡੋ ਦੀ ਸਬਜ਼ੀ। ਅਸੀਂ ਤਾਂ ਟਿੰਡੋ ਕਹਿੰਦੇ ਆ, ਟਿੰਡਵਾਂ ਵੀ ਕਹਿ ਦਿੰਦੇ ਆ ਕਿ ਫਲਾਣੇ ਤੇ ਇੱਥੋਂ ਟਿੰਡਵਾਂ ਲੈਣੀਆਂ ਨੇ, ਤੇ ਬਾਕੀ ਏਰੀਏ 'ਚ ਇਹਨੂੰ ਟਿੰਡੇ ਵੀ ਕਿਹਾ ਜਾਂਦਾ ਗਾ। ਤੇ ਆਪਾਂ ਟਿੰਡਿਆਂ ਦੀ ਸਬਜ਼ੀ ਬਣਾਵਾਂਗੇ ਅੱਜ, ਤੇ ਆਪਣੀ ਮਿਰਚ ਦੀ ਰੈਸਪੀ ਦੇਵਾਂਗੇ ਤੁਹਾਨੂੰ ਅਚਾਰ ਦੀ। ਤੇ ਪਰ ਵਾਲੀ ਵੀਡੀਓ ਨੂੰ ਬਹੁਤ ਵਧੀਆ ਭੈਣਾਂ ਨੇ ਹਨਾ ਪਿਆਰ ਦਿੱਤਾ ਸੀਗਾ, ਤੇ ਊਂ ਤਾਂ ਹਰ ਇੱਕ ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੰਦੇ ਨੇ ਭੈਣਾਂ, ਮੈਨੂੰ ਉਮੀਦ ਹੈ ਤੇ ਮੇਰੀ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਤੇ ਦੇਖਣਗੀਆਂ। ਤੇ ਪਹਿਲਾਂ ਆਪਾਂ ਚੀਰਾਂਗੇ ਜੀ ਟਿੰਡੇ ਆਪਣੇ, ਤੇ ਪਹਿਲਾਂ ਆਪਾਂ ਟਿੰਡੇ ਚੀਰਾਂਗੇ ਤੇ ਸੁੱਕੀ ਸਬਜ਼ੀ ਬਣੂਗੀ ਜੀ ਪਿਆਜ਼ ਪਾ ਕੇ। ਬਾਕੀ ਭਰ ਕੇ ਵੀ ਬਣ ਜਾਂਦੀ ਹੈ ਕਰੇਲਿਆਂ ਵਾਂਗੂ, ਤੇ ਵੈਸੇ ਨਾ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ ਸੁੱਕੀ ਸਬਜ਼ੀ, ਜ਼ਿਆਦਾ ਮਸਾਲੇ ਵਾਲੀ ਬਣੂਗੀ ਇਹ। ਥੋੜਾ ਜਿਹਾ ਇਹ 'ਚ ਤੜਕਾ ਤੁੜਕਾ ਜ਼ਿਆਦਾ ਪੈਂਦਾ, ਫੇਰ ਵਧੀਆ ਲੱਗਦੀ ਹੈ ਹਨਾ।
ਤੇ ਪਹਿਲਾਂ ਆਪਾਂ ਚੀਰਦੇ ਟਿੰਡਵਾਂ ਤੇ ਬਾਅਦ ਦੇ ਵਿੱਚ ਜਦੋਂ ਆਪਾਂ ਚੀਰੀਆਂ ਮਿਰਚਾਂ, ਉਦੋਂ ਵੀ ਵੀਡੀਓ ਸ਼ੇਅਰ ਕਰਾਂਗੇ। ਤੇ ਇਹ ਮੈਂ ਸਵੇਰੇ ਲੈਤੀ ਸੀ ਭਾਈ ਤੋਂ ਮਿਰਚਾਂ, ਤੇ ਮੈਂ ਕਿੱਦੇ ਦੀ ਕਹੀ ਸੀ ਮਿਰਚਾਂ ਲੈਣੀਆਂ, ਮਿਰਚਾਂ ਲੈਣੀਆਂ, ਮੇਰੇ ਅਚਾਰ ਹੀ ਆਹ ਮਿਰਚ ਨਹੀਂ ਸੀ ਪਸੰਦ ਹੈਗੀ। ਅੱਜ ਮੇਰੇ ਦੇਖਣ ਸਾਰ ਪਸੰਦ ਆ ਗਈ ਮਿਰਚ। ਮਿਰਚ ਪੱਕੀ ਹੋਵੇ, ਕਰੜੀ ਹੋਵੇ ਤੇ ਫਿਰ ਉਹਦਾ ਅਚਾਰ ਨਹੀਂ ਖਰਾਬ ਹੁੰਦਾ। ਤੇ ਇਹਨੂੰ ਕਈ ਗੱਲ ਧਿਆਨ ਰੱਖਣਾ ਪੈਂਦਾ। ਪਹਿਲਾਂ ਭੈਣਾਂ ਡੁੰਗ ਲੈਣਗੇ, ਫਿਰ ਬਾਅਦ ਚ ਧੋ ਲੈਣਗੀਆਂ। ਇਹਨਾਂ ਨੂੰ ਬਸ ਇਸ ਤਰ੍ਹਾਂ ਹੀ ਡੁੰਗਣਾ, ਪਹਿਲਾਂ ਤਾਂ ਹੀ ਧੋ ਲਓ ਡੁੰਗਣ ਤੋਂ ਪਹਿਲਾਂ। ਹੁਣ ਸੁੱਕ ਗਈਆਂ ਇਹ, ਚੰਗੀ ਤਰ੍ਹਾਂ ਸੁੱਕ ਗਈਆਂ। ਜਿਹੜੀ ਮਾੜੀ ਮੋਟੀ ਥੱਲੋਂ ਗਿੱਲੀ ਰਹੂ, ਹੁਣ ਏਸੀ ਚੱਲਦਾ, ਏਸੀ ਤਾਂ ਉਹੀ ਪਾਣੀ ਸੋਕਦਾ ਕਰਦਾ ਹਨਾ, ਪੱਖਾ ਚੱਲਦਾ, ਪੱਖੇ ਥੱਲੇ ਪਈ ਆ। ਇਹਨੂੰ ਛਾਵੇਂ ਸੁਕਾਓ, ਗਰਮੀ ਬਾਹਲੀ ਹੈ, ਧੁੱਪ ਬਾਹਲੀ ਹੈ, ਛਾਂ 'ਚ ਸੁਕਾ ਕੇ ਫੇਰ ਇਹਦੀਆਂ ਡੰਡੀਆਂ ਡੁੰਗੋ। ਇਹਦੀਆਂ ਡੰਡੀਆਂ ਡੁੰਗਣੀਆਂ ਨੇ, ਚਲੋ ਮੈਂ ਦੱਸ ਹੀ ਦਿੰਦੀ ਹਾਂ ਫਿਰ ਹਨਾ। ਤੇ ਡੰਡੀਆਂ ਡੁੰਗ ਕੇ ਇਹਨੂੰ ਨਾ ਇਸ ਤਰ੍ਹਾਂ ਪਾੜ ਲਾਉਣਾ ਹੈਗਾ ਕਰਦ ਨਾਲ, ਇਸ ਤਰ੍ਹਾਂ, ਕਿਉਂਕਿ ਜਿਹੜੇ ਆਪਣੇ ਮਸਾਲੇ ਹੁੰਦੇ ਨੇ ਉਹ ਇਸ ਤਰ੍ਹਾਂ ਦੇ ਐ ਵਿੱਚ ਰਚਣਗੇ। ਜਿਹੜੀ ਕੋਈ ਖਰਾਬ ਜਿਹੀ ਹੋਊ, ਆਪਾਂ ਨਾਲ ਹੁੰਦੇ ਕੱਢ ਦਾਂਗੇ। ਇਹ ਆਪਾਂ ਰੈਸਪੀ ਤੁਹਾਨੂੰ ਜਿਵੇਂ ਜਿਵੇਂ ਆਪਾਂ ਇਹ ਤਿਆਰ ਕਰਾਂਗੇ, ਜਿਵੇਂ ਹੁਣ ਇਸ ਤਰ੍ਹਾਂ ਹੀ ਮਿਰਚਾਂ ਤਿਆਰ ਕਰਾਂਗੇ। ਪਹਿਲਾਂ ਮੈਂ ਟਿੰਡਵਾਂ ਚੀਰਨ ਲੱਗ ਗਈ ਤੇ ਇਸ ਤਰ੍ਹਾਂ ਹੀ ਮਿਰਚ ਤਿਆਰ ਕਰਾਂਗੇ ਆਪਾਂ ਸਾਰੀਆਂ, ਕਲੀ ਕਲੀ ਮਿਰਚ ਇਸ ਤਰ੍ਹਾਂ ਆਪਾਂ ਤਿਆਰ ਕਰ ਲਾਂਗੇ। ਤੇ ਬਸ ਅੱਜ ਆਪਣੀ ਟਿੰਡੋ ਦੀ ਸਬਜ਼ੀ ਬਣੂਗੀ ਇਸ ਵੀਡੀਓ ਦੇ ਵਿੱਚ। ਤੇ ਬਾਕੀ ਕਿਹੜੇ ਤਰੀਕੇ ਨਾਲ ਅਸੀਂ ਬਣਾਉਣੇ ਆਂਗੇ ਟਿੰਡੋ ਦੀ ਸਬਜ਼ੀ, ਤੇ ਉਹ ਰੈਸਪੀਆਂ ਦੋ ਮਿਲਣਗੀਆਂ ਤੁਹਾਨੂੰ, ਇੱਕ ਟਿੰਡੋ ਦੀ ਸਬਜ਼ੀ ਵਾਲੀ ਤੇ ਇੱਕ ਅਚਾਰ ਵਾਲੀ। ਚਲੋ ਜੀ, ਫਿਰ ਆਪਾਂ ਸਬਜ਼ੀ ਸੁਬਜ਼ੀ ਕੱਟ ਲਈਏ, ਬਾਹਲਾ ਸਮਾਂ ਨਾ ਲੈਂਦੇ ਹੋਏ। ਲੋ ਜੀ, ਜਿਹੜੀ ਆਪਣੀ ਤਿਆਰੀ ਹੈ, ਸਮਾਨ ਆਪਾਂ ਨੇ ਇਕੱਠਾ ਕਰ ਲਿਆ ਗਾ। ਤੇ ਸਮਾਨ ਕੀ ਕੀ ਪਾਉਣਾ ਹੈਗਾ? ਤੇ ਇੱਕ ਸਿਰਕਾ, ਇੱਕ ਇਮਲੀ। ਇਮਲੀ ਇਸ ਤਰ੍ਹਾਂ ਦੀ ਪਾਉਣੀ ਹੈਗੀ, ਇਸ ਤਰ੍ਹਾਂ ਦੀ। ਇਮਲੀ ਨੂੰ ਆਪਾਂ ਸਿਰਕੇ ਦੇ ਵਿੱਚ ਭਿਆਵਾਂਗੇ। ਕਈ ਭੈਣਾਂ ਪੁੱਛਦੀਆਂ ਨੇ ਪਾਣੀ 'ਚ ਭਿਉਂ ਸਕਦੇ ਆ? ਪਾਣੀ 'ਚ ਨਹੀਂ ਭਿਉਂ ਸਕਦੇ, ਪਾਣੀ ਤਾਂ ਆਪਣਾ ਅਚਾਰ ਆਥਣ ਨੂੰ ਖਰਾਬ ਹੋ ਜਾਂਦਾ ਹੈਗਾ। ਇਹਨੂੰ ਆਪਾਂ ਸਿਰਕੇ 'ਚ ਭਿਆਵਾਂਗੇ। 100 ਗ੍ਰਾਮ ਇਮਲੀ ਪੈਂਦੀ ਹੈਗੀ ਆਪਣੀ। ਕਿਲੋ ਮਿਰਚਾਂ 'ਚ 100 ਗ੍ਰਾਮ ਇਮਲੀ ਤੁਸੀਂ ਲੈ ਆਇਓ। ਤੇ ਇਹਨੂੰ ਸਿਰਕਾ ਥੋੜਾ ਜਿਹਾ ਮੈਂ ਰੱਖ ਲਿਆ, ਮੇਰੀ ਬੋਤਲ ਵੱਡੀ ਹੈਗੀ, ਜੇ ਛੋਟੀ ਬੋਤਲ ਹੋਈ ਤੁਸੀਂ ਸਾਰੀ ਪਾ ਲਿਓ, ਠੀਕ ਹੈ ਜੀ। ਤੇ ਜੇ ਤੁਸੀਂ ਖੰਡ ਪਾਉਣੀ ਹੈਗੀ, ਤੁਸੀਂ ਖੰਡ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ ਹੀ। ਤੇ ਮੈਂ ਗੁੜ ਪਾਉਂਗੀ, ਮੈਂ ਗੁੜ ਇਹਦੇ ਵਿੱਚ ਹੀ ਪਾਉਂਗੀ, ਲਿਆਉਣੀ ਆ ਉਧਰ, ਮੈਂ ਭੁੱਲ ਆਈ। ਤੇ ਆਹ ਹੈਗੇ ਜੀ ਕਲੌਂਜੀ, ਆਹ ਹੈਗਾ ਜੀਰਾ, ਆਹ ਹੈਗੇ ਜਵੈਣ, ਆਹ ਹੈਗੇ ਨੇ ਮੇਥੇ ਤੇ ਸੌਂਫ ਆਪਣੇ ਕੋਲ ਰਗੜੀ ਹੋਈ ਪਈ ਹੈਗੀ।
ਕਿਉਂਕਿ ਵੀਡੀਓ ਬਣਾਉਣੀ ਬਹੁਤ ਔਖੀ ਆ ਗਰਮੀ 'ਚ, ਰਸੋਈ 'ਚ ਗਰਮੀ ਬਹੁਤ ਹੈ। ਸੌਂਫ ਆਪਣੇ ਕੋਲ ਪੀਸੀ ਹੋਈ ਦਾ ਡੱਬਾ ਭਰਿਆ ਪਿਆ ਗਾ। ਇਹ ਆਪਾਂ ਸਾਰਾ ਸਮਾਨ ਨਹੀਂ ਪਾਉਂਦੇ, ਇਹ ਆਪਾਂ ਇਕੱਠਾ ਪੀਸ ਕੇ ਰੱਖ ਲਾਂਗੇ, ਕਿਉਂਕਿ ਰੋਜ਼-ਰੋਜ਼ ਆਪਾਂ ਨੂੰ ਮਿਕਸੀ ਚਲਾਉਣੀ ਔਖੀ ਹੈ। ਥੋੜਾ ਜਿਹਾ ਆਪਾਂ ਇਹਨੂੰ ਨਾ ਭੁੰਨ ਲਾਂਗੇ ਹਲਕਾ ਹਲਕਾ, ਤੇ ਹਲਕਾ ਹਲਕਾ ਭੁੰਨ ਲਾਂਗੇ। ਇੰਨਾ ਸਮਾਨ ਇਹ ਆਪਾਂ ਅੱਜ ਨਹੀਂ ਪਾਉਣਾ, ਆਪਾਂ ਇਹ ਪਾਵਾਂਗੇ ਸਾਰੇ 3 ਚਮਚੇ ਪਾਵਾਂਗੇ। ਮਿਕਸ ਕਰਕੇ ਸਾਰੇ ਵਿੱਚ ਹੀ ਸੌਂਫ ਰਲਾਵਾਂਗੇ ਇਹਦੇ। ਪਹਿਲਾਂ ਇਹਨੂੰ ਹਲਕਾ ਜਿਹਾ ਕੋਸਾ ਜਿਹਾ ਕਰ ਲਾਂਗੇ, ਕੜਾਹੀ 'ਚ ਭੁੰਨ ਲਾਂਗੇ ਹਲਕਾ ਜਿਹਾ, ਫਿਰ ਆਪਾਂ ਮਿਕਸੀ 'ਚ ਗ੍ਰਾਈਂਡ ਦੇ ਆਂ। ਇਹਦੇ ਵਿੱਚ ਮੈਂ ਲਿਆ ਕੇ ਗੁੜ ਪਾਉਣੀ ਆ। ਜਿੰਨਾ ਵੀ ਤੁਸੀਂ ਮਿੱਠਾ ਪਾਉਣਾ ਹੋਏ ਓਨਾ ਪਾ ਸਕਦੇ ਹੋ। ਜੇ ਜ਼ਿਆਦਾ ਮਿੱਠਾ ਕਰਨੀਆਂ ਨੇ ਫਿਰ ਤੁਸੀਂ ਅੱਧੀ ਕਿਲੋ ਗੁੜ ਪਾ ਲਿਓ, ਤੇ ਮੈਂ ਥੋੜਾ ਜਿਹਾ ਮਿੱਠਾ ਘੱਟ ਕਰੂੰ ਸੀ। ਅਸੀਂ ਤਾਂ ਮਿੱਠੀ ਮਿਰਚ ਖਾ ਲੈਣੇ, ਜਾਣੀ ਕਿ ਸਰਦਾਰ ਜੀ ਨਹੀਂ ਖਾਂਦੇ ਹੈਗੇ। ਮੈਂ ਥੋੜਾ ਜਿਹਾ ਪਾਈਆ ਕੁ ਮਿੱਠਾ ਪਾਊਂ ਹਨਾ, ਪਾਈਆ ਗੁੜ ਪਾਉਂਗੀ ਮੈਂ। ਤੁਸੀਂ ਅੱਧੀ ਕਿਲੋ ਵੀ ਗੁੜ ਪਾ ਸਕਦੇ ਹੋ, ਕਿਲੋ ਮਿਰਚ ਮਗਰ ਅੱਧੀ ਕਿਲੋ ਵੀ ਪੈ ਸਕਦਾ ਹੈ ਹਨਾ। ਅੱਧੀ ਕਿਲੋ ਪੈ ਸਕਦਾ ਆਪਣਾ ਜੀਰਾ, ਆਹ ਅੱਧੀ ਕਿਲੋ ਪੈ ਸਕਦਾ ਆਪਣਾ ਸਿਰਕਾ। ਤੇ ਆਪਾਂ ਇਹਨੂੰ ਭਿਉਂ ਦਿੱਤਾ, ਭਿਉਂ ਕੇ ਆਪਾਂ ਇਹਨੂੰ ਰੈਸਟ ਤੇ ਦਿੰਨੇ ਆ, ਕਿਉਂਕਿ ਫਿਰ ਇਹ ਅਲੱਗ-ਅਲੱਗ ਹੋ ਜੂਗੀ। ਜਿਵੇਂ ਆਪਾਂ ਅੱਗੇ ਕਰਾਂਗੇ ਤੁਹਾਨੂੰ ਦੱਸਾਂਗੇ। ਤੇ ਆਪਾਂ ਜਾਂਦੇ ਆ ਬਾਹਰ, ਇੱਥੇ ਬਹੁਤ ਗਰਮੀ ਆ। ਬਾਹਰ ਆਪਾਂ ਇਹਨੂੰ ਭੁੰਨ ਕੇ ਨਾ ਹਲਕਾ ਜਿਹਾ ਆਪਾਂ ਰਗੜਾਂਗੇ। ਸਬਜ਼ੀ ਆਪਾਂ ਨੇ ਬਣਾ ਲਈ ਹੈਗੀ। ਸਬਜ਼ੀ ਆਪਾਂ ਟਿੰਡਿਆਂ ਦੀ ਬਣ ਗਈ ਆ ਆਪਣੀ। ਟਿੰਡਿਆਂ ਦੀ ਸਬਜ਼ੀ ਸੁੱਕੀ ਸੁੱਕੀ ਬਣ ਗਈ ਹੈਗੀ। ਕਿਉਂਕਿ ਹੁਣੀ ਲਾਹ ਕੇ ਹਟੀ ਆਂ ਮੈਂ। ਆਪਾਂ ਕੌਲੀ ਧਰ ਦਾਂਗੇ ਕੜਸੀ ਤੇ, ਮੱਖੀ ਨਹੀਂ ਬੈਠੂਗੀ। ਤੇ ਆਪਾਂ ਬਿਜਲੀ ਵਾਲਾ ਚੁੱਲ੍ਹਾ ਚਲਾ ਲੈਣੇ ਹੈਗੇ। ਜਿਹੜਾ ਟਾਈਮ ਹੈਗਾ ਹੁਣ ਬਹੁਤ ਹੋ ਗਿਆ, 4 ਵੱਜ ਗਏ ਨੇ। ਆਪਾਂ ਇਹਨੂੰ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਦੇ ਹੈਗੇ ਸਾਰੇ ਸਮਾਨ ਨੂੰ। ਤੇ ਆਪਣੇ ਕੋਲ ਜਵੈਣ, ਸੌਂਫ ਆਪਣੇ ਕੋਲ ਪੀਸੀ ਪਸਾਈ ਪਈ ਹੈਗੀ। ਆਪਾਂ ਇਹ ਸਾਰਾ ਨਹੀਂ ਪਾਉਂਦੇ ਹੈਗੇ, ਇਹ ਆਪਾਂ ਮੈਂ ਖਾਇਆ ਕਰੂੰ ਇਹਨੂੰ, ਬਾਕੀ ਤਾਂ ਵੱਧ ਰਗੜਿਆ। ਮੇਰਾ ਮੂੰਹ ਭੁੰਨ ਲਿਆ ਹੁਣ ਇਹ ਚੰਗੀ ਤਰ੍ਹਾਂ ਭੁੰਨ ਕੇ। ਭੈਣਾਂ ਨਾ ਵੀਡੀਓ ਸਾਰੀ ਦੇਖ ਲਿਆ ਕਰੋ, ਸਾਰਾ ਕੁਝ ਦੱਸਦੀ ਆ ਮੈਂ। ਭੁੰਨ ਕੇ ਆਪਾਂ ਇਹਨੂੰ ਥੋੜਾ ਜਿਹਾ ਹਲਕਾ ਜਿਹਾ ਭੁੰਨ ਕੇ ਫਿਰ ਆਪਾਂ ਠੰਡਾ ਕਰਾਂਗੇ। ਠੰਡਾ ਕਰਕੇ ਆਪਾਂ ਮਿਕਸੀ 'ਚ ਰਗੜਾਂਗੇ ਇਹਨੂੰ। ਬਾਹਲਾ ਨਹੀਂ ਭੁੰਨਦੇ, ਤੱਤਾ ਜਿਹਾ ਹੀ ਕਰਾਂਗੇ। ਫਿਰ ਆਪਾਂ ਇਸੇ ਥਾਲ ਦੇ ਵਿੱਚ ਕੱਢ ਲਾਂਗੇ। ਥਾਲ ਦੇ ਵਿੱਚ ਕੱਢ ਕੇ ਤੇ ਫਿਰ ਆਪਾਂ ਇਹਨੂੰ ਰਗੜ ਲਾਂਗੇ। ਇਹਨੂੰ ਮੈਂ ਮਿਕਸੀ ਲਿਆਉਣੀ ਕੱਢ ਕੇ, ਇੰਨੇ ਗਰਮ ਹੁੰਦਾ ਹੈ, ਬਾਟੀ ਵੀ ਗਰਮ ਹੋਊਗੀ। ਆਪਣੇ ਨੇ ਹਲਕਾ ਗਰਮ ਕਰ ਲਿਆ, ਭੁੰਨ ਲਿਆ ਹਲਕਾ ਜਿਹਾ। ਇਹਨੂੰ ਮਾੜੀ ਜਿਹੀ ਹਵਾ ਜਿਹੀ ਨਿਕਲ ਜਾਣ ਦੋ, ਫਿਰ ਆਪਾਂ ਮਿਕਸੀ 'ਚ ਪਾ ਕੇ ਰਗੜਾਂਗੇ। ਤੇ ਨਾਲ ਹੀ ਮੇਰੇ ਔਲੇ ਸੁਕਾਏ ਹੋਏ ਨੇਗੇ। ਜਿਹੜੀਆਂ ਭੈਣਾਂ ਕਹਿੰਦੀਆਂ ਸੀ ਦੀਦੀ ਤੁਸੀਂ ਔਲੇ ਵੀ ਕੀ ਕਰਦੇ ਨੇਗੇ, ਵੀ ਤੁਸੀਂ ਔਲੇ ਸੁਕਾ ਕੇ ਕੀ ਕਰਨੇ ਨੇਗੇ? ਇਹ ਔਲੇ ਆਪਾਂ ਕਿਲੋ ਔਲੇ ਸੀ, ਦੇਖੋ ਕਿਲੋ ਔਲਿਆਂ ਚੋਂ ਇੰਨੇ ਕੁ ਸੁੱਕ ਕੇ ਇੰਨੇ ਕੁ ਹੋ ਗਏ। ਤੇ ਆਪਾਂ ਕਰਨੇ ਕੁਛ ਨਹੀਂ ਜੀ, ਇਹ ਆਪਾਂ ਨਾ ਇਹਦੇ ਵਿੱਚ ਥੋੜ੍ਹੀ ਜਿਹੀ ਬਾਟੀ ਗਰਮ ਹੈ, ਮੈਨੂੰ ਇਹ ਹਜੇ ਵੀ ਥੋੜ੍ਹੇ ਸਲਾਬੇ ਲੱਗਦੇ ਨੇ, ਤਾਂ ਕਰਕੇ ਇਹ 'ਚ ਕੱਢ ਤੇ। ਇਹ ਆਪਾਂ ਜਦੋਂ ਆਪਾਂ ਨਿੰਬੂ ਪਾਣੀ ਕਰਨਾ ਹੈਗਾ ਹਨਾ, ਤਾਂ ਆਪਾਂ ਚੁਟਕੀ, ਜਿਵੇਂ ਆਪਾਂ ਨੂਣ ਪਾਉਂਦੇ ਹੁੰਦੇ ਹਾਂ, ਇਸ ਤਰ੍ਹਾਂ ਚੁਟਕੀ ਕੁ ਪਾ ਲਏ ਨਿੰਬੂ ਵਾਲੇ ਪਾਣੀ 'ਚ, ਟੇਸਟ ਵਧੀਆ ਆਉਣ ਲੱਗ ਜਾਂਦਾ। ਬਾਕੀ ਇਹ ਵਾਲਾਂ ਵੂਲਾਂ ਲਈ ਵਧੀਆ ਹੈਗਾ ਵੀ ਜੇ ਆਪਾਂ ਇਹ ਰੋਜ਼ ਖਾਈ ਜਾਈਏ, ਇੱਕ ਔਲਾ ਵੀ ਖਾਈ ਜਾਈਏ ਹਰਾ ਹਨਾ, ਜਾਂ ਆਪਾਂ ਸੁਕਾ ਕੇ ਰੱਖ ਲਈਏ ਕਾਫੀ ਔਲੇ, ਤੇ ਇਹ ਨਾਲ ਨਾ ਧੌਲੇ ਨਹੀਂ ਆਉਂਦੇ, ਚਿੱਟੇ ਵਾਲ ਨਹੀਂ ਆਉਂਦੇ ਹੈਗੇ। ਜੇ ਆਪਾਂ ਥੋੜ੍ਹੇ ਬਹੁਤੇ ਇੱਕ ਔਲਾ ਰੋਜ਼ ਖਾਈ ਜਾਈਏ, ਆਪਾਂ ਨੂੰ ਵਾਲ ਨਹੀਂ ਚਿੱਟੇ ਆਉਂਦੇ ਹੈਗੇ। ਲਓ ਜੀ, ਆਪਾਂ ਇਹਨੂੰ ਰਗੜ ਲੈਣੇ ਹੈਗੇ, ਫਿਰ ਮਿਲਦੇ ਆਪਾਂ ਰਗੜ ਕੇ। ਲੋ ਜੀ, ਆਪਾਂ ਮਸਾਲਾ ਜਿਹੜਾ ਤਿਆਰ ਕਰ ਲਿਆ ਗਾ। ਮੈਂ ਪਹਿਲਾਂ ਇਹ 'ਚ ਰਗੜ ਕੇ ਧਰਿਆ ਹੋਇਆ ਸੀਗਾ, ਹੁਣ ਮੁੱਕ ਪਿਆ ਸੀਗਾ, ਕਿਉਂਕਿ ਇਹ ਆਪਾਂ ਮਿਰਚਾਂ ਮੁਰਚਾਂ ਪਾਉਂਦੇ ਰਹਿੰਦੇ ਹਾਂ, ਅਸੀਂ ਮਿਰਚ ਦਾ ਅਚਾਰ ਥੋੜ੍ਹਾ ਜਿਹਾ ਜ਼ਿਆਦਾ ਖਾਂਦੇ ਆਂਗੇ। ਤੇ ਸੌਂਫ ਤਾਂ ਰਗੜੀ ਹੋਈ ਪਈ ਸੀ, ਚੱਲ ਦੂਜਾ ਸਮਾਨ ਹੈ ਨਹੀਂ ਸੀ ਰਗੜਿਆ ਹੋਇਆ। ਰਲਾ ਕੇ ਪਾ ਲੈਣੇ ਆਪਾਂ ਤੇ ਕੱਢੀ ਜਾਵਾਂਗੇ। ਰਲਾ ਕੇ ਇਹਦੇ ਵਿੱਚ ਪਾ ਲੈਣੇ ਆ। ਤੇ ਬਾਕੀ ਅਸੀਂ ਔਲੇ ਵੀ ਰਗੜ ਲਏ, ਔਲੇ ਵੀ ਰਗੜ ਕੇ ਧਰ ਲਏ, ਸ਼ਿਕੰਜਵੀ ਚ ਪੈ ਜਾ ਕਰਨਗੇ। ਹੁਣ ਬਣਾਵਾਂਗੇ ਸ਼ਿਕੰਜਵੀ, ਚੁਟਕੀ ਕੁ ਪਾ ਲਿਆ ਕਰਾਂਗੇ, ਬਾਅਦ ਚ ਉਹ ਹੋ ਜਾ ਕਰੂ ਹੁਣ। ਹੁਣ ਜੋਗੜ ਮੈਂ ਥਾਲ 'ਚ ਹੀ ਰੱਖ ਲੂੰ ਮਸਾਲਾ, ਦੋ ਚਮਚੇ ਮੁੱਕਦਾ ਨਹੀਂ। ਇੰਨਾ ਕੁ ਮਸਾਲਾ ਪਾ ਲਾਂਗੇ ਆਪਾਂ, ਕੜਛੀ ਕੁ ਤਾਂ ਹੋਊਗੀ ਇਹ। ਨਾਪ ਕੇ ਤਾਂ ਮੈਂ ਕੋਈ ਚੀਜ਼ ਵੀ ਨਹੀਂ ਪਾਈ, ਟੱਕ ਸੁੱਧ ਜੀ ਪਾ ਲੈਣੀ ਹੁੰਦੀ। ਆ ਜਾਓ ਆਪਾਂ ਅੰਦਰ ਚੱਲੀਏ ਰਸੋਈ 'ਚ। ਆਪਾਂ ਹੀ ਵੱਡੀ ਚਾਹ ਪੂਣੀ ਆਪਾਂ ਨੇ ਧੋ ਲਈ ਹੈ, ਸੁਕਾ ਲਈ ਹੈ। ਜੇ ਪਾਣੀ ਦਾ ਛਿੱਟਾ ਹੋ ਜਾਂਦਾ ਨਾ, ਫਿਰ ਅਚਾਰ ਖਰਾਬ ਹੋ ਜਾਂਦਾ। ਤੇ ਆਪਾਂ ਹੁਣ ਗੈਸ ਚਲਾਵਾਂਗੇ। ਤੇ ਆਪਣਾ ਨਾ ਮੈਂ ਕੜਛੀ ਨਾਲ ਆ ਗੁੜ ਆ ਜਿਹੜਾ ਇਹਦੇ ਵਿੱਚ ਖੋਰ ਲਿਆ, ਸਾਰੀ ਇਮਲੀ ਵੀ ਖੋਰ ਲਈ ਹੈ। ਥੋੜ੍ਹੀ ਮੇਰੀ ਪੂਣੀ ਆ ਹਨਾ, ਡੰਡੀ ਟੁੱਟ ਗਈ। ਹੋਰ ਤਾਂ ਕਰਕੇ ਮੈਨੂੰ ਦਿੱਕਤ ਪੈਂਦੀ ਹੈ। ਹੁਣ ਭੈਣਾਂ ਕਹਿਣਗੇ ਤੁਸੀਂ ਹੱਥ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਭੈਣੇ।
ਤੇ ਪਾਣੀ ਸੰਘਣਾ ਹੋ ਗਿਆ ਨਾ, ਕੁਛ ਤਾਂ ਖਟਿਆਈ ਹੋ ਗਈ, ਕੁਛ ਆਪਣਾ ਉਹ ਸੀਗਾ, ਗੁੜ ਸੀਗਾ ਉਹਦੇ ਵਿੱਚ। ਗੈਸ ਆਪਣਾ ਚੱਲੀ ਜਾਂਦਾ ਹੈਗਾ ਹੁਣ। ਤੇ ਦੇਖੋ, ਆਹ ਮਾੜਾ ਜਿਹਾ ਮੋਟਾ ਹੀ ਰਹਿ ਗਿਆ ਗੁੜ ਜਿਹਾ ਵੀ। ਆਪਾਂ ਹੁਣ ਰੱਖ ਲਿਆ, ਸਾਰੀ ਪਾਣੀ ਖਟਿਆਈ ਕਰ ਦੇਵਾਂਗੇ। ਗੁਰ, ਮਾੜਾ ਸਿਰਕਾ ਪਾਈਂ ਥੋੜ੍ਹਾ ਜਿਹਾ। ਤੇ ਖਟਿਆਈ ਤੇ ਆ ਪਈ ਬੋਤਲ ਖੋਲ੍ਹ ਕੇ। ਇਹਨੂੰ ਆਪਾਂ ਵਾਲੀ ਦਬਾਉਣੀ ਹੈ। ਇਹ ਚ ਪਾ ਦੇ, ਜਿਹੜਾ ਅਸਰ ਜਿਹਾ ਹੋਊ ਖਟਿਆਈ ਦਾ ਨਾਲ। ਪਾ ਦੇ, ਪਾ ਦੇ, ਗੁੜ ਪਾ ਦੇ। ਐਂ ਹਿਲਾ ਕੇ ਜੇ ਪਾ ਦੇ ਪੁੱਤ। ਚਲੋ ਜੀ, ਆਹ ਆਪਾਂ ਪਰਾਂ ਸਿੱਟ ਦਾਂਗੇ। ਹਾਂ, ਕਿੱਲੋ ਸਿਰਕੇ ਦੀ ਬੋਤਲ ਸੀਗੀ, ਸਾਰਾ ਕੜਛੀ ਕੁ ਬਚਿਆ ਹੋਊ, ਇੰਨਾ ਕੁ, ਇੰਨਾ ਕੁ ਬਚਿਆ ਹੋਊਗਾ। ਇੱਕ ਅਚਾਰ ਪਾਉਣ ਵਾਸਤੇ ਧਿਆਨ ਰੱਖਣਾ, ਜਿਹੜੇ ਭਾਂਡੇ ਅਚਾਰ ਬਣਾਉਣਾ ਗਾ ਇਸ ਤਰ੍ਹਾਂ ਇਮਲੀ ਪਾ ਕੇ, ਉਹ ਸਟੀਲ ਦਾ ਹੀ ਹੋਣਾ ਚਾਹੀਦਾ, ਹੋਰ ਭਾਂਡਾ ਨਹੀਂ ਹੋਣਾ ਚਾਹੀਦਾ ਹੈਗਾ ਕੋਈ ਵੀ, ਉਹ ਸਟੀਲ ਦਾ ਹੀ ਹੋਣਾ ਚਾਹੀਦਾ ਗਾ। ਠੀਕ ਹੈ ਜੀ। ਆਹ ਕੀ ਲੱਗ ਗਿਆ ਤੇ? ਤੇ ਮੈਂ ਧਰ ਆਉਣੀ ਇਹਨੂੰ, ਉਬਾਲੀ ਆਉਂਦੀ ਹੈ ਇਹਨੇ, ਮੈਂ ਕੜਛੀ ਚੱਕ ਲੈਣਾ, ਮੈਂ ਆਹ ਮੱਖੀਆਂ ਨੂੰ ਪਣ ਕੇ ਹਟਾਊਗਾ ਨਹੀਂ ਇਹ ਤੇ, ਕਿਉਂਕਿ ਗੁੜ ਵਾਲਾ ਪਾਣੀ ਸੀ, ਸਿਰਕੇ ਵਾਲਾ ਸੀ, ਖਟਿਆਈ ਸੀ, ਤੇ ਇਹਨੂੰ ਮੈਂ ਪਰਾਂ ਧਰ ਆਵਾਂ। ਲੋ ਜੀ, ਇਸ ਤਰ੍ਹਾਂ ਆਪਣਾ ਸਿਰਕਾ ਤੇ ਗੁੜ ਰਿੱਝਣ ਲੱਗ ਗਿਆ। ਤੇ ਹੁਣ ਆਪਾਂ ਇਹਨੂੰ ਮਿਰਚਾਂ ਪਾ ਦਾਂਗੇ ਇੱਥੇ। ਇਹਨੂੰ ਹਿਲਾ ਦਾਂਗੇ ਕੜਛੀ ਨਾਲ। ਹੋਵੇ ਸਟੀਲ ਦਾ ਭਾਂਡਾ ਹੀ, ਬਸ ਇਹ ਗੱਲ ਦਾ ਧਿਆਨ ਰੱਖਣਾ ਹੈਗਾ। ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਸੀ ਸਾਰਾ ਕੁਝ ਪਾ ਕੇ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨੂਣ। ਹਿਸਾਬ ਨਾਲ ਪਾ ਲਿਓ ਆਪਦੇ, ਜਿੰਨਾ ਵੱਧ ਖਾਣਾ, ਘੱਟ ਖਾਣਾ। ਇੰਨੀ ਕੁ ਪਾਵਾਂਗੇ ਆਪਾਂ ਕਾਲੀ ਮਿਰਚ। ਤੇ ਇਹਨੂੰ ਬਸ ਆਪਾਂ ਹੁਣ ਮਿਕਸ ਕਰਕੇ, ਗੈਸ ਕਰਤਾ ਬੰਦ, ਆਪਾਂ ਇਹਨੂੰ ਲਾਹ ਲਵਾਂਗੇ ਨੀਚੇ। ਤੇ ਇਹ ਡੁੱਬੀਆਂ ਰਹਿਣਗੀਆਂ ਹੁਣ, ਜਿਵੇਂ ਆਪਣੇ ਹਨਾ ਹਲਵਾਈ ਗੁਲਾਬ ਜਾਮਣ ਇਸ ਤਰ੍ਹਾਂ ਡੋਬ ਕੇ ਰੱਖ ਦਿੰਦੇ ਰਸੇ 'ਚ, ਉਸੇ ਤਰ੍ਹਾਂ ਇਹ ਡੁੱਬੀਆਂ ਰਹਿਣਗੀਆਂ ਹੁਣ। ਜਦੋਂ ਜਮਾਂ ਠੰਡੀਆਂ ਹੋ ਗਈਆਂ, ਆਪਾਂ ਕਿਸੇ ਡੱਬੇ 'ਚ, ਕਾਸੇ ਭਾਂਡੇ ਜਿਹੇ 'ਚ ਸਟੋਰ ਕਰਨੀਆਂ ਨੂੰ ਤੁਸੀਂ ਕਰ ਸਕਦੇ ਹੋ। ਲੋ ਜੀ, ਮਿਰਚ ਦਾ ਅਚਾਰ ਬਣ ਗਿਆ। ਜਿਹੜਾ ਇਹ ਰਸਾ ਹੈਗਾ, ਇਹ ਸਾਰਾ ਸੋਕ ਜੂ।
ਆਪਾਂ ਕੜਛੀਆਂ ਕੁੜਛੀਆਂ ਧੋ ਦਾਂਗੇ ਤੇ ਆਪਣੀ ਸਬਜ਼ੀ ਵੀ ਬਣ ਗਈ। ਤੇ ਮੇਰੀ ਉਹ ਮਧਾਣੀ ਚ ਮਲਾਈ ਰਿੜਕੀ ਪਈ ਹੈਗੀ, ਉਹ ਵੀ ਘਿਓ ਬਣਾਉਣਾ ਹੈਗਾ ਆਪਾਂ ਨੇ। ਕੌਣ ਗਾਲ ਯਾਦ ਕਰਦਾ ਤੇ ਗਾਲਾਂ ਦਿੰਦਾ ਕੋਈ। ਲੋ ਜੀ, ਆਪਾਂ ਨੇ ਹਨਾ ਅਚਾਰ ਬਣਾ ਲਿਆ, ਸਬਜ਼ੀ ਵੀ ਬਣਾ ਲਈ, ਹੁਣ ਮੈਂ ਬਸ ਘਿਓ ਬਣਾਉਣੀ ਹੈਗੀ ਆਪਦਾ। ਤੇ ਗਰਮੀ ਬਹੁਤ ਹੈ, ਗਰਮੀ 'ਚ ਕੰਮ ਕਰਨੇ ਵੀ ਔਖੇ ਨੇ, ਵੀਡੀਓ ਬਣਾਉਣੇ ਵੀ ਔਖੇ, ਬਹੁਤ ਸਾਰੇ ਸਾਰੇ ਕੰਮ ਹੀ ਔਖੇ ਨੇ ਗਰਮੀ 'ਚ। ਸਰਦੀਆਂ 'ਚ ਮੌਜ ਹੁੰਦੀ ਹੈ ਹਨਾ, ਕਿਤੇ ਮਰਜ਼ੀ ਬਹਿ ਕੇ ਵੀਡੀਓ ਬਣਾ ਲਓ, ਕਿਤੇ ਮਰਜ਼ੀ ਬਹਿ ਕੇ ਕੰਮ ਕਰ ਲਓ। ਤੇ ਜਿਹੜੀ ਗਰਮੀ ਦਾ ਮਹੀਨਾ, ਉਹ 2 ਮਹੀਨੇ ਆ ਜੇਠ ਤੇ ਹਾੜ ਬਹੁਤ ਔਖੇ ਨਿਕਲਣਗੇ। ਚਲੋ ਜੀ, ਮੈਨੂੰ ਉਮੀਦ ਹੈ ਮੇਰੀ ਰੈਸਪੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਤੇ ਭੈਣਾਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਣ ਤੇ ਗੁੜ ਵਾਲੀ ਲਾਲ ਮਿਰਚ ਦਾ ਮਿੱਠਾ ਅਚਾਰ। ਸੋ ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਜਿਹੜੀਆਂ ਭੈਣਾਂ ਮੇਰੇ ਚੈਨਲ ਨੂੰ ਹਜੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।